ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਗੁੱਜਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਤੇ ਚੰਗੀਆਂ ਮੱਝਾਂ ਅੱਗੇ ਵੀ ਤੁਹਾਨੂੰ ਦਿਖਾਈ ਦੀਆਂ। ਤੇ ਅੱਜ ਤੁਹਾਨੂੰ ਸਾਰੀ ਵੈਰਾਈਟੀ ਦੀਆਂ ਤੁਹਾਨੂੰ ਮੱਝਾਂ ਦਿਖਾਵਾਂਗੇ, ਕੋਈ ਵੱਡੇ ਭਾਅ ਵੀ ਆ, ਕੋਈ ਛੋਟੇ ਭਾਅ ਵੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਪਿਆਰਿਓ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ, ਗੁਰੂ ਮਹਾਰਾਜ ਕਿਰਪਾ ਜੀ, ਵਾਜਾ ਵਾਜਾ ਹੁੰਦੀ, ਬਾਬੇ ਬੁੱਢੇ ਸਾਹਿਬ ਦੀ ਮਿਹਰ ਆ।
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ
ਠੀਕ ਹੈ। ਤੇ ਉਹਦਾ ਜਿਹੜੀ ਪਾਈ ਸੀ ਪਿਛਲੀ ਵੀਡੀਓ ਵੇਖ ਗਿਆ ਮਾਲ ਉਹਦਾ ਫਿਰ?
ਬਹੁਤ ਵਧੀਆ ਮਾਲ ਹੋਇਆ, ਚੰਗਾ ਰੋਟੀ ਪਾਣੀ ਵਧੀਆ, ਚੰਗੇ ਗਾਹਕਾਂ ਨੂੰ ਮਾਲ ਦਿੱਤਾ, ਕਿਤੇ ਪੈਸਾ ਉਧਾਰ ਨਹੀਂ ਹੋਇਆ।
ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ,
ਹਾਂ, ਵਧੀਆ ਢੰਗ ਨਾਲ ਕੰਮ ਚੱਲਿਆ। ਤੁਹਾਡੇ ਚੈਨਲ ਵੱਲੋਂ ਬਹੁਤ ਆਪਾਂ ਨੂੰ ਮਾਲ ਹੋਇਆ।
ਠੀਕ ਹੈ।
ਹਾਂ, ਆਪਾਂ ਤੁਹਾਡੀ ਕੋਟ ਕੋਟ ਧੰਨਵਾਦ ਕਰਦੇ ਹਾਂ।
ਚਲੋ ਇਹ ਹੈ ਕਿ ਕੰਮ ਸਾਫ ਸੁਥਰਾ ਰੱਖੇ ਤੇ ਕੰਮ ਵਧੀਆ ਲੰਮਾ ਸਮਾਂ ਚੱਲਦਾ ਵਾ।
ਸਾਫ ਸੁਥਰਾ, ਹਾਂ। ਕਿਸੇ ਗਾਹਕ ਦਾ ਭਾਜੀ ਫੋਨ ਨਹੀਂ ਮੈਨੂੰ ਆਇਆ ਵੀ ਤੁਸੀਂ ਇਹ ਗੱਲ ਐਂ ਦੱਸੀ ਤੇ ਐਂ ਨਿਕਲੀ ਆ।
ਅੱਛਾ,
ਜੋ ਦੱਸਿਆ ਸੀ ਸੋ ਹੀ ਕੀਤਾ।
ਬਾਕੀ ਇਹ ਕਿ ਗਾਂਹ ਨਾ ਆਵੇ, ਕੰਮ ਸਾਫ ਸੁਥਰਾ ਰਵੇ ਤੇ ਗਾਹਕ ਵੀ ਖੁਸ਼ ਹੋ ਕੇ ਪਸ਼ੂ ਜਿਹੜਾ ਲੈਂਦਾ।
ਹਾਂ, ਆਊਗਾ ਵੀ ਨਹੀਂ, ਆਊਗਾ ਵੀ ਨਹੀਂ, ਆਊਗਾ ਵੀ ਨਹੀਂ, ਆਊਗਾ ਨਹੀਂ ਭਾਜੀ। ਹਾਂ ਹਾਂ, ਜੋ ਸਹੀ ਹੋਊਗਾ ਉਹ ਹੀ ਦੇਵਾਂਗੇ, ਨਹੀਂ ਤੇ ਗਲਤ ਵਾਲਾ ਕੰਮ ਨਹੀਂ ਕਰਾਂਗੇ
ਹਾਂਜੀ ਹਾਂਜੀ ਹਾਂਜੀ, ਕਿਉਂਕਿ ਗਲਤ ਕੰਮ 'ਚ ਬਰਕਤ ਨਹੀਂ ਹੈਗੀ।
ਨਾ।
ਉਦੋਂ ਕਿਤੇ ਆਪਾਂ ਨੂੰ ਇੰਝ ਲੱਗਦਾ ਵਾ ਕਿ ਹਾਂ ਆਪਾਂ ਇੰਨੇ ਕਮਾ ਲਏ, ਇੰਨੇ ਕਮਾ ਲਏ, ਪਰ ਉਹ ਲੰਮੇ ਸਮੇਂ 'ਚ ਨੁਕਸਾਨ ਕਰਦਾ ਵਾ।
ਹਾਂ, ਪਰ ਮੁੜ ਕੇ ਕਾਰੋਬਾਰ ਬੰਦ ਹੋ ਜਾਂਦਾ, ਬੰਦ ਹੋ ਜਾਂਦਾ।
ਹਾਂਜੀ ਹਾਂਜੀ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜਗੀਰ ਸਿੰਘ ਜੀ, ਕਾਲਾ ਵਪਾਰੀ।
ਠੀਕ ਆ,
ਹਾਂਜੀ, ਪਿੰਡ ਕੋਟਲਾ ਗੁਜਰਾਂ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ, ਜ਼ਿਲ੍ਹਾ ਅੰਮ੍ਰਿਤਸਰ। ਤੇ ਆਪਾਂ ਨੂੰ ਫਤਿਹਗੜ੍ਹ ਚੂੜੀਆਂ ਵੀ ਲਾਗੇ ਪੈ ਜਾਂਦਾ ਤੇ ਮਜੀਠਾ ਵੀ ਲਾਗੇ ਪੈ ਜਾਂਦਾ ਹੈ ਨਾ।
ਹਾਂਜੀ ਹਾਂ ਹਾਂ ਹਾਂ, ਮਜੀਠਾ ਵੀ ਲਾਗੇ ਪੈ ਜਾਂਦਾ। ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ, ਪਹਿਲਾਂ ਇੱਕ ਵਾਰੀ ਨੰਬਰ ਵੀ ਦੱਸ ਹੀ ਦਿਓ ਆਪਣਾ।
97798 97558।
ਹਾਂਜੀ, ਠੀਕ ਹੈ।
ਹਾਂਜੀ
ਤੇ ਭੋਡੀ ਮੱਝ ਤੋਂ ਸ਼ੁਰੂ ਕਰ ਲਈਏ ਆਪਾਂ।
ਹਾਂਜੀ ਹਾਂਜੀ, ਬੜੀ ਚੰਗੀ ਮੱਝ ਹੈ ਜੀ।
ਬਹੁਤੇ ਵੀਰਾਂ ਡਿਮਾਂਡ ਹੁੰਦੀ ਹੈ ਕਈਆਂ ਦੀ ਭੋਡੀ ਮੱਝ ਦੀ ਵੀ, ਤੇ ਚੰਗੇ ਕੱਦ ਕਾਠ ਵਾਲੀ ਆ ਤੇ ਲੋਹੀ ਮੱਝ ਆ ਜਿਹੜੀ ਇਹ, ਤੇ ਮਗਰ ਵੀ ਕੱਟੀ ਕਾਫੀ ਪਿਆਰੀ ਆ।
ਹਾਂਜੀ ਹਾਂਜੀ, ਕੱਟੀ ਕੱਟੀ ਕੱਟੀ।
ਕੱਟੀ ਦੀ ਹਾਈਟ ਲੈਂਥ ਹੁਣ ਤੋਂ ਹੀ ਕਾਫੀ ਚੰਗੀ ਆ, ਚੰਗੇ ਟੀਕੇ ਦੀ ਕੱਟੀ ਆ ਮਗਰ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਸੂਈ ਨੂੰ 4-5 ਦਿਨ ਹੋਏ, ਹਰੇ ਪੰਜਵਾਂ ਦਿਨ ਜਾਂ ਚੌਥਾ ਪੰਜਵਾਂ ਦਿਨ।
ਅੱਛਾ, ਤੇ ਕਿੰਨਾ ਦੁੱਧ ਤਿਆਰ?
ਹਾਂਜੀ, ਇਸ ਵਕਤ ਦੁੱਧ ਦੇ ਥੱਲੇ ਮਿਣਵਾ ਜਿਹੜਾ 12 ਲੀਟਰ ਹੋਊਗਾ।
ਬਿਲਕੁਲ
ਹਾਂ, ਬਿਲਕੁਲ ਤਿਆਰ, 15 ਲੀਟਰ ਤੱਕ ਜਾਊਗੀ।
ਤਿਆਰ ਬਿਲਕੁਲ। ਅੱਛਾ, 15 ਤੱਕ ਚੱਲ।
ਆਪਾਂ 20 ਵਾਲੀ ਗੇਮ ਨਹੀਂ ਕੋਈ ਪਾਈ ਤੇ ਨਾ ਹੀ ਪਾਉਣੀ ਆ।
ਅੱਛਾ ਠੀਕ, ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂ, ਇਸੋਂ ਤੱਕ ਦੀ ਬਸ। ਹਾਂਜੀ, ਚਵਾਈ ਚੂਈ ਬਹੁਤ ਵਧੀਆ ਮਹਾਰਾਜ ਦੀ ਕਿਰਪਾ ਨਾਲ।
12 ਮੌਕੇ ਤੇ ਕਹਿੰਦੇ ਕਿ ਤਿਆਰ ਆ, 12 ਲੀਟਰ, 15 ਲੀਟਰ ਤੱਕ ਜਿਹੜਾ ਕਹਿੰਦੇ ਚੱਲ ਜੂਗੀ। ਬਾਕੀ ਚੰਗੇ ਹੈਵੀ ਕੱਦ ਕਾਠ ਦੀ ਆ। ਲੈ ਜੀ, ਬਾਕੀ ਹਵਾਨਾ ਵੀ ਥੱਲੇ ਚੰਗਾ ਤਿਆਰ ਕੀਤਾ ਇਹਨੇ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਤਾਂ ਵੀਰ ਜੀ ਮਹੀਂ ਲਿਆਂਦੀ ਮੈਨੂੰ 1.60 65 ਦੀ ਵਿੱਚੋਂ, ਆਪਾਂ ਹਾਂ ਨਾ ਡੇਢ ਦੀ ਦੇ ਦਾਂਗੇ।
ਹਾਂਜੀ। ਅੱਛਾ, 1.5 ਲੱਖ ਦੀ ਦੇ ਦੋਗੇ।
ਡੇਢ ਦੀ ਦੇ ਦਾਂਗੇ।
ਬਾਕੀ ਵਿੱਚ ਮਾਣ ਤਾਨ ਹੋਰ ਕਰ ਦੋਗੇ?
ਥੋੜਾ ਬਹੁਤਾ ਮਾਣ ਤਾਣ ਕਰਾਂਗੇ, 19 21 ਦਾ ਹੀ ਥੋੜਾ ਕਰਾਂਗੇ।
ਚਲੋ ਕੋਈ ਫੋਨ ਲਾਵੇ। ਬਾਕੀ ਇਹ ਹੈ ਕਿ ਮੱਝ ਕੋਈ ਇੱਥੇ ਆਣ ਕੇ ਵੇਖੇ ਇੱਕ ਵਾਰੀ।
ਹਾਂਜੀ ਹਾਂਜੀ ਜੀ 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 ਜੀ। ਵੱਡੀਆਂ ਵੱਡੀਆਂ ਮੱਝਾਂ ਨੂੰ ਮੱਝ ਨਾ ਕੱਟੇ ਤੇ ਗੱਲ ਕਰਦਾ, ਦੁੱਧ 'ਚ ਕੱਦ ਬੁੱਤ ਜਿਹੋ ਜਿਹੇ ਤਗੜੇ ਸ਼ਾਹੂਕਾਰਾਂ ਦੇ ਮੁੱਲ ਆ, ਉਹਨਾਂ ਦਾ ਮੁੱਲਾਂ ਨਾਲ ਜੇ ਮੱਝ ਵੇਖੀਏ ਤੇ ਬੜੀ ਮਹਾਰਾਜ ਦੀ ਕਿਰਪਾ ਨੋਟਾਂ ਵਾਲੀ, ਪਰ ਆਪਾਂ ਲਈ ਭਾਅ ਦੇਣੀ ਭਾਅ ਨਾ।
ਤੁਸੀਂ ਤਗੜੇ ਸ਼ਾਹੂਕਾਰੀ ਜੇ,
ਨਹੀਂ ਮਹਾਰਾਜ, ਅਸੀਂ ਤੇ ਤਾਬਿਆਦਾਰ, ਅਸੀਂ ਤੇ ਗਰੀਬ ਬੰਦੇ, ਅਸੀਂ ਤੇ ਟਾਈਮ ਪਾਸ ਕਰਨ ਵਾਲੇ ਜੀ।
ਲੱਖ ਲੱਖ ਵਾਲੀਆਂ ਦੋ ਡੇਢ ਡੇਢ ਵਾਲੀਆਂ ਮੱਝਾਂ ਬੰਨੀਆਂ ਵਾ।
ਉਹ ਵਾਹਿਗੁਰੂ ਵਾਹਿਗੁਰੂ, ਤੁਹਾਡੀ ਦੇਣ ਆ, ਭਰਾਵਾਂ ਦੀ ਦੇਣ ਆ, ਸਤਿਗੁਰ ਦੀ ਦੇਣ ਆ, ਸੱਚੇ ਪਾਤਸ਼ਾਹ ਪਰਮੇਸ਼ਰ ਦੀ।
ਠੀਕ ਜੀ।
ਅਸੀਂ ਕੌਣ ਆ, ਅਸੀਂ ਕੌਣ ਇੰਨੇ ਜੋਗੇ।
ਹਾਂਜੀ ਹਾਂਜੀ। ਤੇ ਬਾਕੀ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹ ਵੀ ਇਹ ਤਾਜੀ ਸੂਈ ਆ ਜਿਹੜੀ, ਇਹ ਅੱਜ ਹੀ ਸੂਈ ਆ।
ਅੱਜ ਸੂਈ ਜੀ, ਅੱਜ ਹਾਂਜੀ।
ਬੱਚਾ ਕੀ ਆ ਗਿਆ ਇਹਦੇ ਮਗਰ? ਇਹਦੇ ਮਗਰ ਵੀ ਕੱਟੀ ਆ ਗਈ ਆ। ਕੱਟੀ ਵੀ ਚੰਗੀ ਪਲੀ ਆਈ ਇਹਦੇ ਮਗਰ। ਇਹ ਅੱਜ ਹੀ ਸੂਈ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਮਹਾਰਾਜ ਜੀ ਕਹਿਣਾ ਘਰ ਵਾਲਿਆਂ ਨੇ ਮੈਨੂੰ 15 ਤੋਂ 16 ਲੀਟਰ ਦੱਸਿਆ ਵੀ ਅਸੀਂ ਚੋਇਆ ਜੀ।
ਅੱਛਾ,
ਆਪਾਂ ਨਾ 15 ਦੱਸਦੇ, ਨਾ 16 ਦੱਸਦੇ, 14 ਤੱਕ ਤੇ ਆਪਾਂ ਦੱਸਾਂਗੇ ਵੀ 14 ਲੀਟਰ ਤੁਹਾਨੂੰ ਬੜਾ ਸੌਖਾ ਚਵਾਊਗੀ।
ਠੀਕ ਆ।
ਬੜੀ ਘੈਂਟ ਮੱਝ ਆ, ਵੇਖੋ ਕਿੱਦਾਂ ਸਾਫ ਸੁਥਰੀ ਆ। ਤੇ ਸੂਣ ਕਰਕੇ ਥੋੜਾ ਡੰਗਰ ਲੱਪਾ ਲਾਉਂਦਾ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਬੱਚਾ ਵੀ ਕਾਫੀ ਪਲਿਆ ਦਿੱਤਾ ਵਾ ਇਹਨੇ।
ਰਾਤ 12 ਵਜੇ ਸੂਈ ਆ, ਚੱਟ ਜੇਰ ਜੂਰ ਪਾਤੀ ਸਾਰੀ।
ਠੀਕ ਆ। ਤੇ ਬਾਕੀ ਇਹ ਵੀ ਪੂਰੀ ਭਾਰੀ ਮੱਝ ਆ ਜਿਹੜੀ। ਵੀਰ ਜੀ ਉਹਨਾਂ ਕੋਲ ਮੱਝਾਂ ਜ਼ਿਆਦਾਤਰ ਭਾਰੀਆਂ ਹੀ ਹੁੰਦੀਆਂ ਵਾ, ਡੇਅਰੀ ਦੇ ਮਤਲਬ ਦੀਆਂ ਮੱਝਾਂ ਹੁੰਦੀਆਂ ਵਾ ਜ਼ਿਆਦਾਤਰ ਵੀਰ ਜੀ ਉਹਨਾਂ ਦੇ ਕੋਲ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਠੀਕ ਹੈ ਤੇ ਥੱਲਿਆਂ ਵੀ ਦੇਖ ਸਕਦੇ, ਚੰਗੀ ਖੁੱਲੀ ਤਿਆਰ ਹੋਈ ਆ। ਲੈ ਜਾ ਵੀਰ ਜੀ। ਬਾਕੀ ਬੱਚੇ ਵੱਲ ਥੋੜਾ ਜਿਹਾ ਤੇਜ਼ ਜਾਂਦੀ ਤੇ ਆਹ ਕੱਟੀ ਆ ਜਿਹੜੀ ਇਹਦੀ। ਤੇ ਆਹ ਥਣ ਵੀ ਦੇਖ ਸਕਦੇ ਲਾਗੇ ਤੋਂ। ਬੰਦ ਵੀਰ ਜੀ ਫਿਰ ਇਹਨੂੰ। ਬਾਕੀ ਨੀਲੀ ਦਾ ਪੱਖ ਜਿਹੜਾ ਇਹ ਰੱਖਦੀ ਆ। ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ ਇਹਨੇ। ਤੇ ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਵੀ ਡੇਢ ਹੀ ਚੱਲਣ ਦੋ।
ਅੱਛਾ, ਇਹਦਾ ਵੀ ਡੇਢ ਵਿੱਚੋਂ ਕਰ ਦੋਗੇ ਮਾਨਤਾਨ?
ਹਾਂ, ਡੇਢ ਹੀ ਚੱਲਣ, ਥੋੜਾ ਬਹੁਤਾ ਕਰਾਂਗੇ ਮਾਂ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਇਹ ਵੀ ਸੂਈ ਸਵਾਈ ਆ। ਇਹਦੇ ਮਗਰ ਕੀ ਜੇ?
ਇਹਦੇ ਕੱਟਾ ਜੀ।
ਇਹਦੇ ਮਗਰ ਕੱਟਾ ਆ ਜਿਹੜਾ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ 12-13 ਦਿਨ ਹੋ ਗਏ ਜੀ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
8 ਲੀਟਰ ਦੁੱਧ ਹੈਗਾ ਬੱਚੇ ਦਾ ਪਾ ਕੇ।
ਅੱਛਾ, 8 ਲੀਟਰ ਹੈਗਾ ਪੱਕਾ ਦੁੱਧ।
ਕਿਉਂਕਿ ਮੌਸਮ ਉਹੋ ਜਿਹਾ, ਪੱਠੇ ਦੱਥੇ ਤੁਹਾਨੂੰ ਪਤਾ ਕਿਲਤੇ ਥੋੜੀ ਜੀ।
ਹਾਂਜੀ ਹਾਂਜੀ।
ਤੇ ਇਸ ਭਾਰ ਦੇ ਵਿੱਚ ਜੇ 8 ਕਿਲੋ ਮਹੀਂ ਦੁੱਧ ਦੇਣ ਡਈ, ਉਹਦੇ ਜਦੋਂ ਪੱਠਾ ਦੱਥਾ ਚਾਲੂ ਤੇ ਵੈਸੇ ਹੀ 2 ਕਿਲੋ 3 ਤੇ ਵਾਧੂ।
ਠੀਕ ਹੈ।
ਹਾਂਜੀ, ਇੰਨਾ ਫਰਕ ਤੇ ਪਾਊਗੀ ਨਾ।
ਠੀਕ ਹੈ।
ਬਾਕੀ ਝੋਟੀ ਮਾਲਵੇ ਦੀ ਵੇਖੋ ਕਿੰਨਾ।
ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਇਹ 10 ਤੋਂ 12 ਤੱਕ ਜਾ ਸਕਦੀ ਜੀ।
ਅੱਛਾ, 10-11 ਦੇ ਲਾਗੇ ਜਿਹੜਾ ਚਵਾਈ ਜਾਊਗੀ।
ਚਵਾਈ ਜੋ ਬੜਾ ਸੌਖਾ।
ਤੋਰ ਦੇ। ਬਾਕੀ ਛੋਟਾ ਸਿੰਗ ਹੈ ਇਹਦਾ ਵੀ ਤੇ ਮਗਰ ਇਹਦੇ ਕੱਟਾ।
ਹਾਂਜੀ, ਸਾਫ ਸੂਫ ਹੈ, ਸੋਹਣੀ ਹੈ।
ਸਾਂਭੀ ਸੁੰਭੀ ਇਹ ਵੀ ਚੰਗੀ ਆ। ਅੱਜ ਲੈ ਆਓ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਜੀ 80 ਦੀ ਦੇ ਦਈਏ।
80,000 ਦੀ?
ਹਾਂ।
ਛੋਟ ਛਾਟ ਵਿੱਚੋਂ ਕਰ ਦੋਗੇ?
ਕਰ ਦਾਂਗੇ ਥੋੜੀ ਬਹੁਤੀ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂ, ਜੇ ਮਾਲ ਛੋਟਾ ਤੇ ਮੁੱਲ ਵੀ ਛੋਟਾ।
ਠੀਕ ਆ।
ਹਾਂ।
ਤੇ ਆਹ ਗੱਭਣ ਜੇ?
ਹਾਂਜੀ, ਇਹ ਵੀ ਗੱਭਣ ਹੈ।
ਇਹ ਵੀ ਨੀਲੀ ਦੀ ਮੱਝ ਹੈ ਜਿਹੜੀ ਇਹ ਵੀ। ਤੇ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ, ਅਜੇ ਤਿਆਰ ਹੋਣਾ ਵਾ ਇਹਨੇ। ਪੱਖ ਜਿਹੜਾ ਨੀਲੀ ਦਾ ਰੱਖਦੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ 12 ਤੋਂ 13 ਲੀਟਰ ਤੱਕ।
ਠੀਕ ਆ।
ਹਾਂ।
ਤੋਰੋ ਹਾਂ ਫਿਰ ਇਹਨੂੰ।
12 ਤੋਂ 13।
ਬਾਕੀ ਟਾਈਮ ਬਹੁਤਾ ਨਹੀਂ ਖੜਨਾ ਇਹਨੇ ਸੂਣ ਚ।
ਤਿਆਰ ਹੈ ਜੀ।
ਛੇਤੀ ਸੂ ਪੈਣਾ। ਲੈ ਜਾਓ ਜੀ। ਬਾਕੀ ਇਹ ਜਿਹੜੀ ਉਹਨਾਂ ਦਾ ਥੋੜੀ ਦਰਮਿਆਨੀ ਆ। ਇੱਧਰਲਾ ਐਂਡਲਾ ਜੋੜਾ ਉਹ ਇੱਕੋ ਜਿਹਾ ਤੇ ਪਹਿਲਾ ਜੋੜਾ ਇੱਕੋ ਜਿਹਾ ਵਾ। ਕੱਦ ਕਾਠ ਇਹਨਾਂ ਦੇ ਵੀ ਚੰਗੇ ਆ ਆਪਣੇ ਹਿਸਾਬ ਨਾਲ। ਲੈ ਜਾ। ਬਾਕੀ ਇਹ ਵੀ ਥੱਲਿਓਂ ਚੰਗੀ ਤਿਆਰ ਹੋਈ ਆ।
ਚੰਗੀ ਭਲੀ ਮਹੀਂ ਨੂੰ ਕੱਢੂਗੀ ਜੀ। ਸਰੀਰ ਬੜਾ ਵਧੀਆ।
ਹਾਂਜੀ।
ਸਰੀਰ ਜਿਹੜਾ ਨਾ ਐਨ ਲਿਸ਼ਕਦਾ।
ਤੇ ਮੁੱਲ ਇਹਦਾ?
ਇਹ 85 ਦੇ ਦਾਂਗੇ।
ਇਹ 85,000 ਦੀ ਦੇ ਦੋਗੇ?
ਹਾਂਜੀ।
ਬਾਕੀ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ।
ਹੋ ਜੂ, ਹੋ ਜੂ, ਹੋ ਜੂ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਓਕੇ, ਓਕੇ।
ਬਾਕੀ ਇਹ ਆ ਕਿ ਤਿੰਨ ਸੂਈਆਂ ਵਾ, ਉਹਨਾਂ ਦੀ ਤੁਹਾਡੇ ਘਰੋਂ ਚਵਾਈ ਕਰਕੇ ਖੜੇ ਤੇ ਗੱਭਣ ਵੀ ਇੱਥੋਂ ਪਾਸ ਕਰਕੇ ਖੜੇ।
ਹਾਂਜੀ। ਜੀ, ਜੀ। ਜੀ, ਜੀ, ਜੀ।
ਆਪਣਾ ਇੱਥੇ ਆਓ, ਤਸੱਲੀ ਕਰੋ, ਆਪਣੀ ਮਰਜ਼ੀ ਨਾਲ ਵੇਖੋ, ਪਸੰਦ ਕਰੋ ਤੇ ਪਸ਼ੂ ਖੜੋ ਜੀ।
ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।